ਹੈਲੋ ਫਰੈਂਡਸ, ਅੱਜ ਕਹਾਣੀ ਕਰਮਾਂ ਵਾਲੀ ਦਾ ਭਾਗ ਦੂਜਾ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦਾ ਭਾਗ ਪਹਿਲਾਂ ਨਹੀਂ ਸੁਣਿਆ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਹਾਂ ਇਸ ਦਿਲਚਸਪ ਕਹਾਣੀ ਦਾ ਭਾਗ ਦੂਜਾ। ਰਾਜੂ ਦੇ ਚਲੇ ਜਾਣ ਮਗਰੋਂ ਮੱਖਣ ਜਿਵੇਂ ਹੀ ਉੱਠ ਕੇ ਤੁਰਨ ਲੱਗਿਆ, ਚਰਨੋਂ ਨੇ ਉਸ ਨੂੰ ਰੋਕਦਿਆਂ ਕਿਹਾ, ਸੁਣੋ ਜੀ, ਮੇਰੇ ਦਿਮਾਗ ਵਿੱਚ ਇੱਕ ਵਧੀਆ ਸਕੀਮ ਆਈ ਹੈ। ਇਹਦੇ ਨਾਲ ਨਾਲੇ ਆਪਣਾ ਵੀ ਉਸ ਕੁੜੀ ਤੋਂ ਖਹਿੜਾ ਛੁੱਟੂ, ਨਾਲੇ ਤੁਹਾਡੀ ਜ਼ਬਾਨ ਵੀ ਰਹਿ ਜਾਊ। ਮੇਰਾ ਦਿਲ ਕਹਿੰਦਾ ਇਸ ਨਾਲ ਸੁੱਖੇ ਨੂੰ ਵੀ ਕੋਈ ਇਤਰਾਜ਼ ਨਹੀਂ ਹੋਣਾ। ਚਰਨੋਂ ਦੀ ਗੱਲ ਸੁਣ ਮੱਖਣ ਮੁੜ ਮੰਜੇ ਤੇ ਬੈਠ ਗਿਆ। ਚਰਨੋਂ ਦੇ ਚਿਹਰੇ ਵੱਲ ਤੱਕ, ਹੁਣ ਕੀ ਆਇਆ ਤੇਰੇ ਦਿਮਾਗ ਵਿੱਚ ਇਹੋ ਜਿਹਾ? ਚਰਨੋਂ ਬੋਲੀ, ਓਹੋ, ਹੌਲੀ ਬੋਲੋ, ਜੋ ਮੇਰੇ ਦਿਮਾਗ ਵਿੱਚ ਆਇਆ ਤੁਹਾਨੂੰ ਵੀ ਪਸੰਦ ਆਊਗਾ। ਮੱਖਣ ਲੋਟ ਹੋ ਚਰਨੋਂ ਕੰਨੀ ਕੰਨ ਕਰ ਬੈਠ ਗਿਆ। ਚਰਨੋਂ ਬੋਲੀ, ਦੇਖੋ ਜੀ, ਰਾਜੂ ਵੀ ਤਾਂ ਆਪਣਾ ਹੀ ਮੁੰਡਾ ਹੈ, ਕਿਉਂ ਨਾ ਆਪਾਂ ਉਹਦਾ ਕਰਵਾ ਦਈਏ ਰਿਸ਼ਤਾ, ਨਾਲੇ ਆਪਣੀ ਘਰ ਦੀ ਗੱਲ ਘਰ ਵਿੱਚ ਰਹਿ ਜਾਊ। ਕੁੜੀ ਵਾਲਿਆਂ ਨੇ ਵੀ ਹਾਲੇ ਮੁੰਡਾ ਕਿੱਥੇ ਦੇਖਿਆ? ਰਾਜੂ ਤੇ ਦਲੀਪ ਹੈ ਤਾਂ ਦੋਵੇਂ ਸਕੇ ਭਰਾਵਾਂ ਵਰਗੇ ਹੀ। ਨਾਲੇ ਸੁੱਖੇ ਨੇ ਵੀ ਇਹੀ ਗੱਲ ਕਹੀ ਸੀ ਵੀ ਡੋਲੀ ਤਾਂ ਤੁਹਾਡੇ ਘਰ ਹੀ ਆਉਣੀ ਹੈ, ਕੁਛ ਮਰਜ਼ੀ ਹੋ ਜੇ। ਫਿਰ ਰਾਜੂ ਵੀ ਤਾਂ ਆਪਣੇ ਪਰਿਵਾਰ ਵਿੱਚ ਹੀ ਆਉਂਦਾ, ਵਧੀਆ ਸੋਹਣਾ ਸੁਨੱਖਾ ਉੱਚਾ ਲੰਮਾ ਗੱਭਰੂ ਹੈ, ਉੱਤੋਂ ਆਪਣੇ ਦਲੀਪ ਜਿੰਨਾ ਹੀ ਤਾਂ ਪੜ੍ਹਿਆ। ਮੱਖਣ ਬੋਲਿਆ, ਤੇਰਾ ਦਿਮਾਗ ਤਾਂ ਟਿਕਾਣੇ ਹੈ ਨਾ, ਕੀ ਅਨਾਪ ਸ਼ਨਾਪ ਬਕੀ ਜਾਨੀ ਹੈ? ਭਲਾ ਉਹ ਕਿਉਂ ਕਰਨਗੇ ਗੂੰਗੀ ਕੁੜੀ ਦੇ ਰਿਸ਼ਤਾ? ਮੇਰਾ ਵੱਡਾ ਭਰਾ ਹੈ ਸੁਰਜਨ, ਉਹਦੇ ਮੁੰਡੇ ਵਿੱਚ ਤੇ ਮੈਂ ਆਪਣੇ ਮੁੰਡੇ ਵਿੱਚ ਕਦੇ ਕੋਈ ਫਰਕ ਨਹੀਂ ਸਮਝਿਆ। ਚਰਨੋਂ ਬੋਲੀ, ਲੈ ਇਹਦੇ ਵਿੱਚ ਕੀ ਗਲਤ ਕਿਹਾ ਮੈਂ? ਆਪਾਂ ਕਿਹੜਾ ਉਹਨਾਂ ਨੂੰ ਦੱਸਣਾ ਵੀ ਕੁੜੀ ਗੂੰਗੀ ਹੈ? ਇੱਕ ਵਾਰੀ ਜਦੋਂ ਰਿਸ਼ਤਾ ਪੱਕਾ ਹੋ ਗਿਆ, ਮਗਰੋਂ ਕਿਹੜਾ ਕੁਛ ਕਰ ਲੈਣਗੇ ਉਹ? ਕਿਹੜਾ ਆਪਣਾ ਤਾਂ ਖਹਿੜਾ ਛੁੱਟੂ ਉਸ ਬਲਾ ਤੋਂ। ਮੱਖਣ ਬੋਲਿਆ, ਨਾ ਤੈਨੂੰ ਜਮਾ ਸ਼ਰਮ ਨਹੀਂ ਆਉਂਦੀ ਇਹੋ ਜਿਹੀ ਬਕਵਾਸ ਕਰਦਿਆਂ? ਮੈਨੂੰ ਪਤਾ ਹੈ ਤੂੰ ਇਹੋ ਜਿਹੀਆਂ ਕਿਉਂ ਟੇਢੀਆਂ ਚਾਲਾਂ ਚੱਲਦੀ ਏਂ। ਤੇਰੀ ਤਾਂ ਪਹਿਲਾਂ ਹੀ ਮਲਕੀਤ ਭਾਬੀ ਨਾਲ ਨਹੀਂ ਬਣਦੀ, ਹੁਣ ਤੂੰ ਸਾਡੇ ਭਰਾਵਾਂ ਵਿੱਚ ਵੀ ਫੁੱਟ ਪਵਾਉਣ ਨੂੰ ਫਿਰਦੀ ਏਂ। ਚਰਨੋਂ ਬੋਲੀ, ਆਹੋ, ਤੁਹਾਨੂੰ ਤਾਂ ਹਰ ਵੇਲੇ ਮੈਂ ਮਾੜੀ ਲੱਗਦੀ ਆਂ। ਪਤਾ ਨਹੀਂ ਇਹੋ ਜਿਹਾ ਕੀ ਹੈ ਮਲਕੀਤ ਵਿੱਚ ਜੋ ਮੇਰੇ ਵਿੱਚ ਨਹੀਂ। ਮੈਂ ਇੱਕ ਪਾਸਿਓਂ ਆਪਣੇ ਪਰਿਵਾਰ ਦਾ ਹੀ ਭਲਾ ਸੋਚਿਆ ਸੀ। ਹਰ ਔਰਤ ਪਹਿਲਾਂ ਆਪਣੇ ਤੇ ਆਪਣੇ ਪਰਿਵਾਰ ਬਾਰੇ ਸੋਚਦੀ ਹੈ, ਫਿਰ ਜਾ ਕੇ ਦੂਜਿਆਂ ਬਾਰੇ। ਮੱਖਣ ਬੋਲਿਆ, ਨਾ ਦੂਜਿਆਂ ਦਾ ਘਰ ਖਰਾਬ ਕਰਕੇ ਕਿਹੜਾ ਭਲਾ ਸੋਚਦੀ ਏਂ ਤੂੰ? ਤੇਰਾ ਤਾਂ ਦਿਮਾਗ ਖਰਾਬ ਹੋ ਗਿਆ, ਮੇਰਾ ਵੀ ਕਰ ਦੇਵੇਂਗੀ। ਚਰਨੋਂ ਨੇ ਕਿਹਾ, ਚੰਗਾ ਨਾ ਮੰਨੋ ਮੇਰੀ ਗੱਲ, ਪਰ ਮੇਰੀ ਗੱਲ ਕੰਨ ਖੋਲ ਕੇ ਸੁਣ ਲਓ, ਮੈਂ ਨਹੀਂ ਕਰਨਾ ਆਪਦੇ ਮੁੰਡੇ ਦਾ ਰਿਸ਼ਤਾ ਉੱਥੇ। ਜੇ ਵਾਹਲੀ ਜਿੱਦ ਕੀਤੀ ਤੁਸੀਂ, ਮੈਂ ਪੇਕੀ ਚਲੀ ਜਾਣਾ ਸਾਰਿਆਂ ਨੂੰ ਛੱਡ ਕੇ, ਫੇਰ ਕਰ ਲਿਓ ਤੁਸੀਂ ਆਪਣੀ ਮਰਜ਼ੀ। ਚਰਨੋਂ ਨੇ ਪੂਰੇ ਰੋਹਬ ਨਾਲ ਕਿਹਾ। ਮੱਖਣ ਦਾ ਬੜਾ ਦਿਮਾਗ ਖਰਾਬ ਹੋਇਆ। ਕਿੰਨਾ ਹੀ ਚਿਰ ਉਹ ਚੁੱਪਚਾਪ ਬੈਠਾ ਚਰਨੋਂ ਦੀਆਂ ਗੱਲਾਂ ਸੁਣਦਾ ਰਿਹਾ ਤੇ ਗਹਿਰੀਆਂ ਸੋਚਾਂ ਵਿੱਚ ਖੋ ਗਿਆ।
ਹੁਣ ਫਿਰ ਮੈਂ ਕੀ ਕਰਾਂ ਦੱਸ? ਚਰਨੋਂ ਨੇ ਪੁੱਛਿਆ। ਹੈਂ ਜੀ, ਮਤਲਬ ਤੁਸੀਂ ਰਾਜ਼ੀ ਹੋ? ਮੱਖਣ ਨੇ ਕਿਹਾ, ਹੁਣ ਫਿਰ ਕੁਛ ਤਾਂ ਹੱਲ ਕਰਨਾ ਹੀ ਪਊਗਾ। ਬਾਹਰ ਮੇਰਾ ਸੁੱਖੇ ਨੇ ਜੀਣਾ ਹਰਾਮ ਕਰ ਦੇਣਾ ਤੇ ਇੱਧਰੋਂ ਤੂੰ। ਚਰਨੋਂ ਤੋਂ ਖੁਸ਼ੀ ਸਾਂਭੀ ਨਾ ਗਈ। ਕਾਹਲੀ ਨਾਲ ਚੁੰਨੀ ਦਾ ਲੜ ਠੀਕ ਕਰਦੀ ਹੋਈ ਕਹਿਣ ਲੱਗੀ, ਤੁਸੀਂ ਬਸ ਜੇਠ ਜੀ ਨਾਲ ਗੱਲ ਕਰ ਲਓ। ਜੇ ਮੈਂ ਕਿਹਾ ਤਾਂ ਉਹਨਾਂ ਨੂੰ ਯਕੀਨ ਜਿਹਾ ਨਹੀਂ ਹੋਣਾ। ਤੁਸੀਂ ਗੱਲ ਕਰ ਲਿਓ, ਬਾਕੀ ਸੁੱਖੇ ਨਾਲ ਮੈਂ ਆਪੇ ਗੱਲ ਕਰ ਲੂੰ। ਮੱਖਣ ਬੋਲਿਆ, ਚੱਲ ਠੀਕ ਹੈ, ਦੇਖਦਾ ਮੈਂ ਜੇ ਬਣਦੀ ਹੈ ਗੱਲ ਤਾਂ। ਤੂੰ ਸੁੱਖੇ ਨਾਲ ਗੱਲ ਕਰ ਲੈ ਇੰਨੇ, ਉਹਨੂੰ ਮਨਾਉਣਾ ਪਊ ਪਹਿਲਾਂ। ਚੰਗਾ, ਮੈਂ ਚੱਲਦਾ, ਬਾਈ ਉਡੀਕਦਾ ਹੋਣਾ। ਇੰਨਾ ਕਹਿ ਮੱਖਣ ਸੁਰਜਨ ਘਰ ਚਲਾ ਗਿਆ। ਸੁਰਜਨ ਬੋਲਿਆ, ਓਏ ਆ ਜਾ ਛੋਟੇ, ਤੈਨੂੰ ਹੀ ਉਡੀਕ ਰਿਹਾ ਸੀ ਕਦੋਂ ਦਾ, ਇੰਨਾ ਟਾਈਮ ਕਿੱਥੇ ਲਾ ਦਿੱਤਾ? ਮੱਖਣ ਬੋਲਿਆ, ਕੁਛ ਨਹੀਂ ਬਾਈ, ਘਰ ਹੀ ਸੀ। ਦੱਸੋ ਕੀ ਕੰਮ ਸੀ? ਸੁਰਜਨ ਨੇ ਦੱਸਿਆ, 1 ਵਜੇ ਆਪਣੀ ਪਾਣੀ ਦੀ ਵਾਰੀ ਹੈ ਅੱਜ, ਖਾਲ ਸਵਾਰਨ ਵਾਲਾ ਪਿਆ। ਅੱਜ ਤਾਂ ਰਾਜੂ ਵੀ ਨਹੀਂ ਹੋਣਾ ਘਰੇ, ਸਾਰਾ ਕੰਮ ਆਪਾਂ ਨੂੰ ਹੀ ਕਰਨਾ ਪੈਣਾ। ਚੱਲ ਚੱਲੀਏ। ਮੱਖਣ ਨੇ ਪੁੱਛਿਆ, ਕਿਉਂ, ਕਿੱਥੇ ਜਾ ਰਿਹਾ ਰਾਜੂ? ਅੰਮ੍ਰਿਤਸਰ ਜਾ ਰਿਹਾ ਦੋਸਤਾਂ ਨਾਲ, ਉਹ ਦੇਖ ਅੰਦਰ ਤਿਆਰ ਹੋ ਰਿਹਾ। ਮੱਖਣ ਬੋਲਿਆ, ਚਲੋ ਫਿਰ ਹੁਣੇ ਚੱਲ ਆਉਂਦੇ ਆ ਠੰਡੇ ਠੰਡੇ, ਫਿਰ ਗਰਮੀ ਹੋ ਜਾਣੀ ਹੈ। ਹਾਂ ਹਾਂ ਚੱਲ, ਮੈਂ ਤਾਂ ਤਿਆਰ ਹੀ ਬੈਠਾ। ਦੋਨੋਂ ਕਹੀ ਮੋਢੇ ਉੱਪਰ ਟੰਗ ਖੇਤ ਨੂੰ ਜਾਣ ਲਈ ਚੱਲ ਪਏ। ਖੇਤ ਪੁੱਜ ਦੋਨੇ ਭਰਾ ਆਪੋ ਆਪਣੇ ਕੰਮ ਤੇ ਲੱਗ ਗਏ। ਮੱਖਣ ਨੇ ਸੱਜੇ ਪਾਸਿਓਂ ਖੇਤ ਸਵਾਰਨਾ ਸ਼ੁਰੂ ਕੀਤਾ ਤੇ ਸੁਰਜਨ ਖੱਬੇ ਪਾਸਿਓਂ ਕਹੀ ਲੈ ਲੱਗ ਗਿਆ। ਮੀਂਹ ਦੇ ਦਿਨਾਂ ਕਰਕੇ ਕਾਫੀ ਮੱਛਰਖਾਨਾ ਹੋਇਆ ਪਿਆ ਸੀ। ਘਾਹ ਪੁੱਟਦੇ ਜਿਵੇਂ ਹੀ ਮੱਛਰ ਮੱਖਣ ਦੇ ਮੋਢੇ ਉੱਪਰ ਬੈਠਦਾ, ਮੱਖਣ ਪਟਾਹ ਕਰਕੇ ਮੱਛਰ ਦੇ ਇੱਕ ਜੜ ਦਿੰਦਾ, ਨਾਲ ਹੀ ਗਾਲਾਂ ਦਿੰਦਾ ਕਹਿੰਦਾ, ਤੂੰ ਆ ਮੇਰੇ ਸਾਲੇ ਦਿਆ, ਤੈਨੂੰ ਮੈਂ ਦਿੰਨਾ ਪਤਾ। ਸੁਰਜਨ ਮੱਖਣ ਨੂੰ ਦੇਖ ਦੰਦ ਕੱਢਦਾ ਬੋਲਿਆ, ਓਏ ਕਾਹਦਾ ਗੁੱਸਾ ਲਾਈ ਜਾਂਦਾ ਇਹਨੇ ਤੇ, ਇਹਨੇ ਤੇਰਾ ਕੀ ਵਿਗਾੜਿਆ? ਇਹ ਐਂ ਲੋਟ ਆਉਣਗੇ ਬਾਈ, ਕਦੋਂ ਦੇ ਲੱਗੇ ਆ ਖੂਨ ਪੀਣ। ਸੁਰਜਨ ਬੋਲਿਆ, ਨਾ ਹੁਣ ਤੇਰਾ ਨਾ ਪੀਣਗੇ ਤਾਂ ਹੋਰ ਕਿਹਦਾ ਪੀਣਗੇ ਭਲਾ? ਸੁੱਖ ਨਾਲ ਇੱਕ ਤੂੰ ਹੀ ਤਾਂ ਹੈਗਾ ਏ ਗੋਰਾ ਚਿੱਟਾ ਆਪਣੇ ਟੱਬਰ ਵਿੱਚ। ਲੈ ਤੈਨੂੰ ਵੀ ਬਾਈ ਮਖੌਲ ਸੁੱਝਦਾ। ਹੁਣ ਤਾਂ ਕਾਹਦੇ ਗੋਰੇ ਭਰਾਵਾ, ਦਾੜ੍ਹੀ ਤਾਂ ਚਿੱਟੀ ਹੋਈ ਪਈ ਐ। ਸੁਰਜਨ ਨੇ ਕਿਹਾ, ਫਿਰ ਕੀ ਐ, ਦਾੜ੍ਹੀ ਚਿੱਟੀ ਹੋਈ ਐ, ਤੂੰ ਤਾਂ ਅੱਜ ਵੀ ਜਵਾਨਾਂ ਵਰਗਾ ਹੀ ਐ, ਭਲਾ ਅੱਜ ਕਰਾ ਲੈ ਰਿਸ਼ਤਾ। ਇੰਨਾ ਕਹਿ ਸੁਰਜਨ ਹੱਸਣ ਲੱਗ ਪਿਆ। ਕਿਉਂ ਝੇਡਾਂ ਕਰਦਾ ਬਾਈ, ਵਿਆਹ ਵਾਲੀ ਉਮਰ ਤਾਂ ਗਈ, ਹੁਣ ਤਾਂ ਜਵਾਕ ਹੋ ਗਏ ਨੇ ਵਿਆਹੁਣ ਵਾਲੇ। ਸੁਰਜਨ ਬੋਲਿਆ, ਜਦੋਂ ਲੱਗ ਗਏ ਜਵਾਕ ਤਨ ਬਤਨ, ਆਪੇ ਹੀ ਵਿਆਹ ਹੋ ਜਾਣਗੇ। ਇਹ ਸੁਣਦਿਆਂ ਹੀ ਮੱਖਣ ਨੂੰ ਚਰਨੋਂ ਦੀ ਕਹੀ ਗੱਲ ਯਾਦ ਆ ਗਈ। ਮੌਕਾ ਵਿਚਾਰਦਿਆਂ ਮੱਖਣ ਨੇ ਕਿਹਾ, ਬਾਈ ਆਪਣੇ ਰਾਜੂ ਦਾ ਰਿਸ਼ਤਾ ਨਹੀਂ ਕਰਨਾ ਤੂੰ? ਸੁਰਜਨ ਬੋਲਿਆ, ਦਿਲ ਤਾਂ ਬਥੇਰਾ ਕਰਦਾ ਭਰਾਵਾ, ਪਰ ਕੋਈ ਟਿਕਾਣਾ ਮਿਲੇ ਤਾਂ ਹੀ ਹਾਂ।
ਤੈਨੂੰ ਤਾਂ ਪਤਾ ਹੀ ਹੈ ਘਰ ਦੇ ਹਾਲਾਤਾਂ ਦਾ। ਰਾਜੂ ਤਾਂ ਵਿਚਾਰਾ ਬੜੇ ਹੱਥ ਪੈਰ ਮਾਰਦਾ ਫਿਰਦਾ, ਕਿਸੇ ਪਾਸੇ ਨੌਕਰੀ ਦਾ ਕੰਮ ਬਣ ਜੇ। ਫਾਰਮ ਤਾਂ ਕਈ ਭਰ ਰੱਖੇ ਨੇ। ਮੱਖਣ ਬੋਲਿਆ, ਕੁੜੀ ਤਾਂ ਹੈਗੀ ਐ ਬਾਈ ਮੇਰੀ ਇੱਕ ਨਿਗਾਹ ਵਿੱਚ, ਬਸ ਜੇ ਤੂੰ ਕਹੇ ਤਾਂ ਮੈਂ ਗੱਲ ਚਲਾਵਾਂ। ਨੌਕਰੀ ਤਾਂ ਪਿੱਛੋਂ ਵੀ ਮਿਲ ਹੀ ਜਾਣੀ ਐ। ਸੁਰਜਨ ਪੁੱਛਿਆ, ਅੱਛਾ, ਤੂੰ ਕਿੱਥੇ ਦੇਖ ਲਈ? ਕੌਣ, ਕਿੱਥੇ, ਕੀ ਕੁਛ ਆ? ਮੱਖਣ ਨੇ ਦੱਸਿਆ, ਮੇਰੀ ਜਾਣ ਪਹਿਚਾਣ ਵਿੱਚ ਇੱਕ ਬੰਦਾ ਹੈ, ਉਹਨੇ ਦੱਸ ਪਾਈ ਸੀ ਮੈਨੂੰ। ਕਹਿੰਦੇ ਵਧੀਆ ਪੜ੍ਹਿਆ ਲਿਖਿਆ ਸਿਆਣਾ ਮੁੰਡਾ ਲੱਭਦੇ ਫਿਰਦੇ ਆ। ਫਿਰ ਮੈਂ ਸੋਚਿਆ ਆਪਣੇ ਰਾਜੂ ਨਾਲੋਂ ਸਿਆਣਾ ਕਿਹੜਾ ਹੋ ਸਕਦਾ ਭਲਾ। ਸੁਰਜਨ ਨੇ ਕਿਹਾ, ਅੱਛਾ, ਜੇ ਤੇਰੀ ਜਾਣ ਪਹਿਚਾਣ ਹੈਗੀ ਐ, ਇਹ ਤਾਂ ਵਾਹਲੀ ਵਧੀਆ ਗੱਲ ਐ। ਮੈਨੂੰ ਕੀ ਇਤਰਾਜ਼ ਹੋਣਾ ਭਲਾ, ਤੂੰ ਦੇਖ ਲੈ ਫਿਰ, ਜਿਵੇਂ ਲੋਟ ਲੱਗਦਾ ਕਰ ਲਵਾਂਗੇ। ਮੱਖਣ ਨੇ ਪੁੱਛਿਆ, ਪੱਕੀ ਗੱਲ ਐ ਬਾਈ? ਫਿਰ ਤੋਰਾਂ ਗੱਲ ਫਿਰ ਮੈਂ ਅੱਗੇ? ਸੁਰਜਨ ਬੋਲਿਆ, ਹਾਂ ਹਾਂ, ਚੱਲ ਦੇਖ ਲਾਂਗੇ। ਮੱਖਣ ਨੇ ਕਿਹਾ, ਚਲੋ ਫਿਰ ਮੈਂ ਤੁਹਾਨੂੰ ਘਰੇ ਜਾ ਕੇ ਸਭ ਕੁਝ ਪਤਾ ਕਰਕੇ ਦੱਸਦਾ, ਨਾਲੇ ਫੋਟੋ ਮੰਗਵਾ ਕੇ ਦਿਖਾ ਦੂੰ ਤੁਹਾਨੂੰ। ਗੱਲਾਂ ਕਰਦੇ ਕਰਦੇ ਇੱਕਦਮ ਤੇਜ਼ ਧੁੱਪ ਨਿਕਲ ਆਈ। ਸੂਰਜ ਵੀ ਜਮਾਂ ਮੱਥੇ ਤੇ ਆ ਚੜ੍ਹਿਆ। ਦੋਨੋਂ ਪਸੀਨੇ ਨਾਲ ਪੂਰੀ ਤਰ੍ਹਾਂ ਭਿੱਜ ਗਏ। ਖਾਲ ਵੀ ਲਗਭਗ ਸਾਰਾ ਸਾਫ਼ ਹੋ ਚੁੱਕਿਆ ਸੀ। ਮਾੜੀ ਮੋਟੀ ਰਹਿੰਦ ਖੂੰਹਦ ਪਾਸੇ ਕਰ ਦੋਨੋਂ ਵੱਟੋ ਵੱਟ ਹੁੰਦੇ ਹੋਏ ਘਰ ਲਈ ਚੱਲ ਪਏ। ਚਰਨੋਂ ਨੇ ਵੀ ਸੁੱਖੇ ਨਾਲ ਤਰਲੇ ਮਿੰਨਤਾਂ ਕਰ ਉਸ ਨੂੰ ਮਨਾ ਲਿਆ। ਚਰਨੋਂ ਤੇ ਮੱਖਣ ਨੇ ਆਪਸ ਵਿੱਚ ਗਿੱਟਮਿੱਟ ਕਰ ਦਲੀਪ ਲਈ ਆਇਆ ਰਿਸ਼ਤਾ ਸੁਰਜਨ ਦੇ ਮੁੰਡੇ ਰਾਜੂ ਵੱਲ ਧਕੇਲ ਦਿੱਤਾ। ਮੱਖਣ ਤੇ ਸੁੱਖੇ ਨੇ ਮਿਲ ਕੇ ਸੁਰਜਨ ਨੂੰ ਇਸ ਰਿਸ਼ਤੇ ਲਈ ਮਨਾ ਲਿਆ। ਕੁੜੀ ਦੇ ਪਰਿਵਾਰ ਬਾਰੇ ਉਹਨਾਂ ਨੇ ਸਭ ਕੁਝ ਉਹਨਾਂ ਨੂੰ ਦੱਸਿਆ। ਕੁੜੀ ਦੀ ਫੋਟੋ ਦੇਖ ਮਲਕੀਤ ਕੋਲ ਵੀ ਨਾ ਕਰਨ ਦੀ ਕੋਈ ਗੁੰਜਾਇਸ਼ ਹੀ ਨਹੀਂ ਸੀ। ਅਗਲੇ ਹੀ ਦਿਨ ਰਾਜੂ ਨੂੰ ਵੀ ਕੁੜੀ ਦੀ ਫੋਟੋ ਦਿਖਾ ਦਿੱਤੀ। ਰਾਜੂ ਨੂੰ ਵੀ ਇਸ ਰਿਸ਼ਤੇ ਵੱਲੋਂ ਕੋਈ ਸ਼ਿਕਾਇਤ ਨਹੀਂ ਸੀ। ਰਾਜੂ ਦੇ ਮੂੰਹੋਂ ਇਸ ਰਿਸ਼ਤੇ ਲਈ ਹਾਂ ਸੁਣ ਚਰਨੋਂ ਨੂੰ ਮਸਾਂ ਸੁੱਖ ਦਾ ਸਾਹ ਆਇਆ। ਚਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਸੀ। ਦਲੀਪ ਨੂੰ ਜਿਵੇਂ ਹੀ ਆਪਣੀ ਮਾਂ ਦੇ ਕੀਤੇ ਦਾ ਪਤਾ ਲੱਗਿਆ, ਉਸਨੇ ਆਪਣੀ ਮਾਂ ਨੂੰ ਖੂਬ ਸੁਣਾਇਆ, ਪਰੰਤੂ ਚਰਨੋਂ ਨੇ ਉਸ ਨੂੰ ਚੁੱਪ ਰਹਿਣ ਲਈ ਆਪਣੀ ਸਹੁੰ ਪਾ ਦਿੱਤੀ। ਆਪਣੀ ਮਾਂ ਦੀ ਖੁਸ਼ੀ ਦੀ ਖਾਤਰ ਦਲੀਪ ਨੇ ਇਸ ਝਮੇਲਿਆਂ ਤੋਂ ਦੂਰ ਰਹਿਣਾ ਹੀ ਪਸੰਦ ਕੀਤਾ। ਸਾਰੀ ਗੱਲ ਦੀ ਤਹਿ ਬਣਾ ਦੇਖਾ ਦਿਖਾਈ ਲਈ ਉਹੀ ਦਿਨ ਰੱਖਿਆ ਗਿਆ। ਇੱਕ ਦਿਨ ਛੱਤ ਤੇ ਚਰਨੋਂ ਕੱਪੜੇ ਸੁਕਾਉਣ ਚੜ੍ਹੀ। ਉੱਪਰੋਂ ਮਲਕੀਤ ਵੀ ਛੱਤ ਤੇ ਬੋਕਰ ਮਾਰ ਰਹੀ ਸੀ। ਮਲਕੀਤ ਨੂੰ ਦੇਖ ਚਰਨੋਂ ਕੰਧ ਉੱਤੋਂ ਦੀ ਆਵਾਜ਼ ਲਗਾਉਂਦੀ ਬੋਲੀ, ਵਧਾਈਆਂ ਦੀਦੀ। ਇਹ ਸੁਣ ਮਲਕੀਤ ਆਸੇ-ਪਾਸੇ ਝਾਕਣ ਲੱਗ ਪਈ। ਕੌਣ ਹੈ? ਚਰਨੋਂ ਬੋਲੀ, ਆਸੇ-ਪਾਸੇ ਕੀ ਦੇਖਦੀ ਏ? ਮੈਂ ਆ ਚਰਨੋਂ, ਇੱਧਰ ਦੇਖ ਤੇਰੇ ਸਾਹਮਣੇ। ਆਪਣੇ ਸਾਹਮਣੇ ਖੜੀ ਚਰਨੋਂ ਨੂੰ ਦੇਖ ਮਲਕੀਤ ਨੂੰ ਯਕੀਨ ਜਿਹਾ ਨਹੀਂ ਹੋਇਆ ਕਿ ਚਰਨੋਂ ਨੇ ਉਸ ਨੂੰ ਦੀਦੀ ਕਹਿ ਕੇ ਬੁਲਾਇਆ ਏ। ਇਹ ਕਿੱਧਰੋਂ ਸੂਰਜ ਨਿਕਲ ਆਇਆ ਅੱਜ? ਹੈਰਾਨ ਹੁੰਦਿਆਂ ਹੌਲੀ ਜਿਹੀ ਬੋਲੀ। ਮਲਕੀਤ ਨੇ ਪੁੱਛਿਆ, ਕਾਹਦੀਆਂ ਵਧਾਈਆਂ ਦੇਈ ਜਾਨੀ ਏ ਤੂੰ? ਚਰਨੋਂ ਬੋਲੀ, ਲੈ ਤੂੰ ਤਾਂ ਐਂ ਕਰਦੀ ਏ ਜਿਵੇਂ ਮੈਨੂੰ ਕਾਸੇ ਦਾ ਕੁਝ ਪਤਾ ਹੀ ਨਹੀਂ ਹੁੰਦਾ। ਲੈ ਆਪਣੇ ਰਾਜੂ ਦਾ ਰਿਸ਼ਤਾ ਤੈਅ ਹੋ ਗਿਆ, ਇਸ ਤੋਂ ਵੱਡੀ ਖੁਸ਼ੀ ਵਾਲੀ ਕਿਹੜੀ ਗੱਲ ਹੋਊ ਭਲਾ?
ਮਲਕੀਤ ਬੋਲੀ, ਅੱਛਾ, ਤੈਨੂੰ ਵੀ ਵਧਾਈਆਂ। ਚਰਨੋਂ ਨੇ ਕਿਹਾ, ਮੈਂ ਸੁਣਿਆ ਕੁੜੀ ਬਾਹਲੀ ਹੀ ਸੋਹਣੀ ਐ, ਨਾਲੇ ਘਰ ਪਰਿਵਾਰ ਵੀ ਵਧੀਆ ਰੱਜਿਆ ਪੁੱਜਿਆ ਦੱਸਦੇ ਆ। ਇਹ ਕਿਉਂ ਆਨੇ ਬਹਾਨੇ ਜਿਹੇ ਲਈ ਜਾਂਦੀ ਐ ਅੱਜ? ਕਦੇ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਕੋਈ ਲੜਨ ਦਾ ਬਹਾਨਾ ਤਾਂ ਨਹੀਂ ਬਣਾ ਕੇ ਆਈ? ਮਲਕੀਤ ਮਨ ਵਿੱਚ ਸੋਚਣ ਲੱਗੀ, ਚਰਨੋਂ ਦੇ ਬਦਲਦੇ ਤੇਵਰ ਜਿਹੇ ਦੇਖ। ਜੇ ਤੈਨੂੰ ਇੰਨੀ ਹੀ ਪਸੰਦ ਐ, ਤੂੰ ਕਰ ਲੈਂਦੀ ਆਪਦੇ ਮੁੰਡੇ ਦਾ। ਵੈਸੇ ਵੀ ਮੱਖਣ ਨੇ ਦੱਸ ਪਾਈ ਸਾਨੂੰ ਤਾਂ, ਤੂੰ ਕਹਿ ਕੇ ਆਪਦੇ ਕੰਨੀ ਕਰਵਾ ਲੈਂਦੀ। ਚਰਨੋਂ ਨੇ ਕਿਹਾ, ਨਾ ਭੈਣੇ, ਐਨੀ ਵੀ ਮਾੜੀ ਹੈ ਨਹੀਂ ਮੈਂ ਜਿੰਨੀ ਤੂੰ ਸਮਝਦੀ ਐ। ਤੇਰਾ ਮੁੰਡਾ ਵੱਡਾ ਐ ਮੇਰੇ ਮੁੰਡੇ ਤੋਂ। ਮੈਂ ਉਹਦੇ ਤੋਂ ਪਹਿਲਾਂ ਆਪਦੇ ਮੁੰਡੇ ਦਾ ਕਰਦੀ ਸੋਹਣੀ ਲੱਗਦੀ ਐ ਭਲਾ? ਐਵੇਂ ਲੋਕ ਛੜਾ ਜੇਠ ਛੜਾ ਜੇਠ ਕਹਿ ਟਿੱਚਰਾਂ ਕਰਿਆ ਕਰਦੇ। ਵਧੀਆ ਐ, ਪਹਿਲਾਂ ਜੇ ਤੇਰੇ ਮੁੰਡੇ ਦਾ ਹੋਊਗਾ ਫੇਰ ਹੀ ਮੈਂ ਆਪਦੇ ਮੁੰਡੇ ਦਾ ਸੋਚੂੰਗੀ। ਚਰਨੋਂ ਨੇ ਝੱਟ ਗੱਲ ਦਬੋਚਦੀ ਨੇ ਕਿਹਾ। ਮਲਕੀਤ ਬੋਲੀ, ਸ਼ੁਕਰ ਐ ਤੂੰ ਸੋਚਿਆ ਤਾਂ ਸਹੀ ਐਨਾ, ਨਹੀਂ ਤਾਂ ਤੂੰ ਤਾਂ ਆਪਦੇ ਪਿੰਡੇ ਦੀ ਜੂੰ ਨਾ ਦੇਵੇਂ ਕਿਸੇ ਨੂੰ। ਇੰਨਾ ਕਹਿ ਹੱਸਦੀ ਹੋਈ, ਚੱਲ ਮੈਂ ਤਾਂ ਚੱਲਦੀ ਆਂ, ਕੰਮ ਕਰਨੇ ਆ ਹੋਰ ਵੀ। ਤੇ ਹਾਂ ਸੱਚ, ਸ਼ਨੀਵਾਰ ਨੂੰ ਜਾਣਾ ਯਾਦ ਰੱਖੀਂ, ਆ ਜਾਈਂ ਟਾਈਮ ਨਾਲ, ਫਿਰ ਨਾ ਆਖੀਂ ਆਖਿਆ ਨਹੀਂ। ਮਲਕੀਤ ਦੇ ਜਾਂਦਿਆਂ ਹੀ ਚਰਨੋਂ ਵੀ ਹੱਸਦੀ ਹੋਈ, ਹਾਂ ਹਾਂ, ਮੈਂ ਤਾਂ ਸਾਰਿਆਂ ਨਾਲੋਂ ਪਹਿਲਾਂ ਜਾਊਂਗੀ, ਤੇਰੇ ਨਾਲੋਂ ਵੱਧ ਕਾਹਲੀ ਤਾਂ ਮੈਨੂੰ ਐ ਕੁੜੀ ਦੇਖਣ ਦੀ। ਇਸ ਤਰ੍ਹਾਂ ਕਰਦਿਆਂ ਕਈ ਦਿਨ ਬੀਤੇ। ਆਖਿਰ ਸ਼ਨੀਵਾਰ ਦਾ ਦਿਨ ਆ ਹੀ ਗਿਆ। ਸਵੇਰੇ ਜਲਦੀ ਉੱਠ ਆਪੋ ਆਪਣਾ ਕੰਮਕਾਜ ਨਿਬੇੜ ਤਿਆਰ ਹੋ ਬੈਠ ਗਏ। ਰਾਜੂ ਅੱਜ ਫਿੱਕੇ ਗੁਲਾਬੀ ਰੰਗ ਦੀ ਸ਼ਰਟ ਤੇ ਕਾਲੇ ਰੰਗ ਦੀ ਪੈਂਟ ਵਿੱਚ ਬੜਾ ਫੱਬ ਰਿਹਾ ਸੀ। ਚਰਨੋਂ ਵੀ ਕਿਸੇ ਨਾਲੋਂ ਘੱਟ ਨਹੀਂ ਸੀ ਲੱਗ ਰਹੀ। ਉਹਨੇ ਵੀ ਗੂੜ੍ਹੇ ਹਰੇ ਰੰਗ ਦਾ ਚੱਕਵਾਂ ਸੂਟ ਪਾਇਆ ਹੋਇਆ ਸੀ। ਸਾਰੇ ਜਣੇ ਤਿਆਰ ਸਨ, ਪਰੰਤੂ ਦਲੀਪ ਨੂੰ ਨਹਾਤਾ ਧੋਤਾ ਨਾ ਦੇਖ ਰਾਜੂ ਬੋਲਿਆ, ਕੀ ਗੱਲ ਦਲੀਪ, ਤੂੰ ਨਹੀਂ ਜਾਣਾ? ਦਲੀਪ ਬੋਲਿਆ, ਨਾ ਬਾਈ, ਮੈਂ ਕੀ ਕਰੂੰ ਉੱਥੇ, ਤੁਸੀਂ ਜਾਓ, ਮੈਂ ਘਰ ਸਾਂਭਦਾ। ਰਾਜੂ ਨੇ ਕਿਹਾ, ਲੈ ਯਾਰ, ਇਹ ਕੀ ਗੱਲ ਹੋਈ, ਤੇਰੇ ਬਿਨਾਂ ਕਾਹਦੀ ਰੌਣਕ ਉੱਥੇ? ਮੈਂ ਤਾਂ ਇਕੱਲਾ ਬੋਰ ਹੋਈ ਜਾਊਂਗਾ ਉੱਥੇ। ਚੱਲ ਤਿਆਰ ਹੋ ਜਾ, ਚੱਲ ਤੂੰ ਵੀ ਮੇਰੇ ਨਾਲ। ਐਨੇ ਨੂੰ ਚਰਨੋਂ ਵਿੱਚ ਬੋਲ ਪਈ, ਨਾ ਨਾ ਪੁੱਤ, ਦਲੀਪ ਨੂੰ ਘਰ ਹੀ ਰਹਿਣ ਦੇ, ਘਰ ਨੂੰ ਜਿੰਦਰਾ ਥੋੜ੍ਹੀ ਲਾ ਕੇ ਜਾਵਾਂਗੇ, ਦੋਨੋਂ ਘਰਾਂ ਦੀ ਨਿਗਾਹ ਰੱਖ ਲਊ ਇਹ। ਪਿੱਛੋਂ ਜੇ ਕੋਈ ਚੋਰੀ ਚਾਰੀ ਹੋ ਜੇ ਫਿਰ ਕਿਹਦੇ ਨਾਲ ਲੜਦੇ ਫਿਰਾਂਗੇ? ਮੈਂ ਕਿਹਾ ਵੀ ਚੱਲ ਇੱਕ ਜਣਾ ਤਾਂ ਘਰੇ ਹੋਣਾ ਹੀ ਚਾਹੀਦਾ। ਰਾਜੂ ਬੋਲਿਆ, ਹਾਂ ਚਾਚੀ, ਇਹ ਗੱਲ ਤਾਂ ਹੈ। ਚੱਲ ਫਿਰ ਛੋਟੇ, ਨਿਗਾਹ ਰੱਖੀਂ ਆਪਣੇ ਘਰ ਦੀ ਵੀ। ਐਨੇ ਨੂੰ ਗੱਡੀ ਨੇ ਹਾਰਨ ਮਾਰਿਆ। ਸੁੱਖੇ ਨੇ ਆਵਾਜ਼ ਲਗਾਈ, ਓਏ ਹੋ ਗਏ ਤਿਆਰ ਤਾਂ ਆਜੋ ਹੁਣ, 10 ਵਜੇ ਦਾ ਟਾਈਮ ਦਿੱਤਾ ਸੀ ਉਹਨਾਂ ਨੂੰ, ਚੱਲਣਾ ਵੀ ਹਲੇ। ਸੁਰਜਨ ਬੋਲਿਆ, ਹਾਂ ਹਾਂ ਚੱਲੋ, ਅਸੀਂ ਤਾਂ ਤਿਆਰ ਹੀ ਬੈਠੇ ਆਂ। ਮਲਕੀਤ ਲਿਆ ਸਮਾਨ, ਮੈਂ ਗੱਡੀ ਵਿੱਚ ਰੱਖ ਦੇਵਾਂ, ਕਦੇ ਇੱਥੇ ਹੀ ਨਾ ਭੁੱਲ ਜਾਈਏ।
ਮਲਕੀਤ ਨੇ ਇੱਕ ਫਲਾਂ ਵਾਲੀ ਟੋਕਰੀ ਤੇ ਇੱਕ ਝੋਲਾ ਲਿਆ, ਗੱਡੀ ਵਿੱਚ ਰੱਖ ਦਿੱਤਾ। ਮਲਕੀਤ ਤੇ ਚਰਨੋਂ ਦੋਨੋਂ ਪਿਛਲੇ ਪਾਸੇ ਇਕੱਠੀਆਂ ਬੈਠ ਗਈਆਂ ਤੇ ਨਾਲ ਹੀ ਤਾਕੀ ਵਾਲੇ ਪਾਸੇ ਉਹਨਾਂ ਦੇ ਰਾਜੂ ਬੈਠ ਗਿਆ। ਦੋਨੋਂ ਭਰਾ ਤੇ ਸੁੱਖਾ ਵਿਚਾਲੇ ਵਾਲੀ ਸੀਟ ਤੇ ਬੈਠ ਗਏ ਤੇ ਮਲੋਟ ਰਵਾਨਾ ਹੋ ਗਈ। ਗੱਡੀ ਜਿਵੇਂ ਹੀ ਉਹਨਾਂ ਦੇ ਬੂਹੇ ਅੱਗੇ ਆ ਕੇ ਰੁਕੀ, ਵੱਡਾ ਸਾਰਾ ਲੋਹੇ ਦਾ ਗੇਟ ਦੇਖ ਮਲਕੀਤ ਤੇ ਚਰਨੋਂ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਮਲਕੀਤ ਬੋਲੀ, ਵੱਡੇ ਖਾਨਦਾਨ ਦੇ ਲੱਗਦੇ ਆ। ਚਰਨੋਂ ਵੀ ਬੋਲੀ, ਲੱਗਦਾ ਤਾਂ ਮੈਨੂੰ ਵੀ ਐਂ ਐ, ਬਾਕੀ ਅਸਲੀਅਤ ਅੰਦਰ ਜਾ ਕੇ ਹੀ ਪਤਾ ਲੱਗਦੀ ਐ। ਮਲਕੀਤ ਬੋਲੀ, ਕੀ ਮਤਲਬ? ਮੱਖਣ ਬੋਲਿਆ, ਹੁਣ ਤਾਂ ਚੁੱਪ ਕਰ ਜੋ, ਬਾਅਦ ਵਿੱਚ ਕਰ ਲਿਓ ਇਹੋ ਜਿਹੀਆਂ ਗੱਲਾਂ। ਚਲੋ ਉਤਰੋ, ਚਲੋ ਅੰਦਰ। ਇੰਨਾ ਕਹਿ ਸਾਰੇ ਗੱਡੀ ਵਿੱਚੋਂ ਉਤਰ ਗਏ। ਕੁੜੀ ਦੇ ਪਿਓ ਨੇ ਹੱਥ ਜੋੜ ਸਾਰਿਆਂ ਨੂੰ ਨਮਸਕਾਰ ਕਰਦਿਆਂ ਅੰਦਰ ਆਉਣ ਲਈ ਕਿਹਾ। ਉਹਨਾਂ ਦੇ ਬੈਠਣ ਲਈ ਕਮਰੇ ਵਿੱਚ ਮੇਜ਼ ਕੁਰਸੀਆਂ ਲਗਾ ਕੇ ਵਧੀਆ ਇੰਤਜ਼ਾਮ ਕੀਤਾ ਗਿਆ ਸੀ। ਬੈਠਦਿਆਂ ਹੀ ਸਾਰਿਆਂ ਨੂੰ ਠੰਡਾ ਪਿਲਾਇਆ ਗਿਆ। ਵਿਚੋਲਾ ਪਹਿਲਾਂ ਹੀ ਉੱਥੇ ਆਇਆ ਹੋਇਆ ਸੀ। ਸਭ ਤੋਂ ਪਹਿਲਾਂ ਗੋਪਾਲ ਨੇ ਸਾਰਿਆਂ ਨਾਲ ਉਹਨਾਂ ਦੀ ਜਾਣ ਪਹਿਚਾਣ ਕਰਵਾਈ। ਉੱਚੇ ਲੰਮੇ ਕੱਦ ਕਾਠ ਵਾਲੇ ਤੇ ਸਿਰ ਪਗੜੀ ਪਹਿਨੇ ਖੜੇ ਸਰਦਾਰ ਵੱਲ ਹੱਥ ਕਰਦਿਆਂ, ਇਹ ਹਨ ਸਰਦਾਰ ਸੁਖਪਾਲ ਸਿੰਘ, ਕੁੜੀ ਦਾ ਪਿਓ, ਤੇ ਉਹਨਾਂ ਦੀ ਪਤਨੀ ਜਾਣੀ ਕਿ ਕੁੜੀ ਦੀ ਮਾਂ, ਤੇ ਨਾਲ ਖੜੀ ਕੁੜੀ ਦੀ ਭੂਆ ਹੈ। ਮੰਜੇ ਤੇ ਬੈਠੇ ਇੱਕ ਬੁੱਢਾ ਬੁੱਢੀ ਵੱਲ ਇਸ਼ਾਰਾ ਕਰਦਿਆਂ, ਇਹ ਕੁੜੀ ਦੇ ਦਾਦਾ ਦਾਦੀ ਨੇ, ਤੇ ਜਿਹੜੇ ਦੋ ਮੁੰਡੇ ਹੁਣੀ-ਹੁਣੇ ਤੁਹਾਨੂੰ ਠੰਡਾ ਫੜਾ ਕੇ ਗਏ ਨੇ, ਉਹ ਕੁੜੀ ਦੇ ਭਰਾ ਨੇ, ਇੱਕ ਕਰਮਾ ਤੇ ਇੱਕ ਛਿੰਦਾ। ਕਰਮਾ ਕੁੜੀ ਤੋਂ ਵੱਡਾ ਵਿਆਹਿਆ ਹੋਇਆ ਤੇ ਛਿੰਦਾ ਛੋਟਾ ਕੁਆਰਾ ਹੈ। ਫਿਰ ਇਸ ਤੋਂ ਬਾਅਦ ਕੁੜੀ ਵਾਲਿਆਂ ਨੂੰ ਮੁੰਡੇ ਦੇ ਪਰਿਵਾਰ ਨਾਲ ਮਿਲਾਇਆ। ਐਨੇ ਨੂੰ ਕਰਮਾ ਤੇ ਛਿੰਦਾ ਵੀ ਕੋਲ ਆ ਬੈਠ ਗਏ। ਸੁਖਪਾਲ ਸਿੰਘ ਨੇ ਰਾਜੂ ਤੋਂ ਸਵਾਲ ਕਰਦਿਆਂ ਪੁੱਛਿਆ, ਹਾਂਜੀ ਫਿਰ ਕਾਕਾ ਜੀ, ਕਿੰਨਾ ਪੜ੍ਹੇ ਹੋ ਤੁਸੀਂ? ਰਾਜੂ ਨੇ ਦੱਸਿਆ, ਜੀ ਮੈਂ BA ਕੀਤੀ ਹੈ ਮੈਥ ਨਾਲ। ਨਿਮਰਤਾ ਨਾਲ ਬੋਲਿਆ। ਸੁਖਪਾਲ ਰਾਜੂ ਦੀ ਮਿਠਾਸ ਭਰੀ ਬੋਲੀ ਸੁਣ ਬਹੁਤ ਖੁਸ਼ ਹੋਇਆ। ਕੁਝ ਚਿਰ ਸੋਚਣ ਮਗਰੋਂ ਫਿਰ ਕਰਮੇ ਨੇ ਸਵਾਲ ਕੀਤਾ, ਤੁਹਾਨੂੰ ਦੱਸ ਤਾਂ ਸਭ ਕੁਝ ਪਹਿਲਾਂ ਹੀ ਦਿੱਤਾ ਸੀ, ਪਰ ਫਿਰ ਵੀ ਇੱਕ ਵਾਰੀ ਫਿਰ ਪੁੱਛਦਾ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਹੈ ਇਸ ਰਿਸ਼ਤੇ ਬਾਰੇ? ਰਾਜੂ ਬੋਲਿਆ, ਮੈਂ ਕੁਝ ਸਮਝਿਆ ਨਹੀਂ, ਸਾਨੂੰ ਕਿਹੜੀ ਗੱਲੋਂ ਇਤਰਾਜ਼ ਹੋਣਾ ਹੈ? ਕਰਮਾ ਤੇ ਛਿੰਦਾ ਇੱਕ ਦੂਜੇ ਦੇ ਮੂੰਹ ਕੰਨੀ ਝਾਕਦੇ ਹੋਏ, ਮੇਰਾ ਮਤਲਬ ਹੈ। ਐਨੇ ਨੂੰ ਮੱਖਣ ਗੱਲ ਕੱਟਦਾ ਬੋਲਿਆ, ਨਹੀਂ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ। ਸੁਰਜਨ ਮੱਖਣ ਦੀ ਹਾਂ ਵਿੱਚ ਹਾਂ ਮਿਲਾਉਂਦਿਆਂ, ਹਾਂਜੀ ਸਾਨੂੰ ਤਾਂ ਕੋਈ ਲੈਣ ਦੇਣ ਦੀ ਵੀ ਕੋਈ ਝਾਕ ਨਹੀਂ, ਭਲਾ ਕੁੜੀ ਦੋ ਕੱਪੜਿਆਂ 'ਚ ਹੀ ਤੋਰ ਦਿਓ। ਉਹਨਾਂ ਦੀ ਇਹ ਗੱਲ ਉਹਨਾਂ ਦੇ ਦਿਲ ਨੂੰ ਛੂਹ ਗਈ। ਆਪਣੇ ਮੁੰਡਿਆਂ ਨਾਲ ਰਾਏ ਕਰਦਾ ਹੋਇਆ ਬੋਲਿਆ, ਲਓ ਜੀ, ਸਾਨੂੰ ਵੀ ਮੁੰਡਾ ਬਹੁਤ ਪਸੰਦ ਹੈ, ਸਾਡੇ ਵੱਲੋਂ ਤਾਂ ਭਲਾ ਅੱਜ ਹੀ ਲੈ ਜਾਓ ਕੁੜੀ। ਇਹ ਸੁਣ ਸਾਰੇ ਹੱਸਣ ਲੱਗ ਪਏ। ਮਲਕੀਤ ਬੋਲੀ, ਸਾਨੂੰ ਵੀ ਜੀ ਹੁਣ ਫਿਰ ਕੁੜੀ ਦੇ ਦਰਸ਼ਨ ਕਰਵਾ ਦਿਓ। ਮਲਕੀਤ ਨੇ ਹੌਲੀ ਜਿਹੇ ਸੁਰਜਨ ਦੇ ਕੰਨ ਵਿੱਚ ਕਿਹਾ। ਸੁਰਜਨ ਨੇ ਅੱਗੇ ਸੁੱਖੇ ਦੇ ਤੇ ਸੁੱਖੇ ਨੇ ਗੋਪਾਲ ਦੇ ਕੰਨੀ ਗੱਲ ਪਾਈ।
ਗੋਪਾਲ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਕੁੜੀ ਦੇ ਪਿਓ ਨੂੰ ਕਿਹਾ, ਹਾਂਜੀ, ਆਪਣੀ ਰਣਦੀਪ ਨੂੰ ਲਿਆਓ ਫਿਰ। ਸੁਖਪਾਲ ਦੇ ਕਹਿਣ ਤੇ ਪਰਮਜੀਤ ਆਪਣੀ ਧੀ ਨੂੰ ਲੈਣ ਲਈ ਅੰਦਰ ਚਲੀ ਗਈ। ਰਣਦੀਪ ਦੇ ਪਿਆਜ਼ੀ ਰੰਗ ਦਾ ਸੂਟ ਪਾਇਆ ਬੜਾ ਫੱਬ ਰਿਹਾ ਸੀ। ਉਸ ਦੀ ਸਾਦਗੀ ਹੀ ਉਸ ਦਾ ਅਸਲੀ ਸ਼ਿੰਗਾਰ ਸੀ। ਰੰਗ ਰੂਪ ਤਾਂ ਰੱਬ ਨੇ ਪਹਿਲਾਂ ਹੀ ਸੁੱਖ ਨਾਲ ਬਥੇਰਾ ਦਿੱਤਾ ਹੋਇਆ ਸੀ। ਤਿੱਖੇ ਨੈਣ ਨਕਸ਼ ਵੀ ਉਸਦੇ ਰੱਬ ਨੇ ਜਿਵੇਂ ਵਿਹਲੇ ਬੈਠ ਕੇ ਬਣਾਏ ਹੋਣ। ਬਸ ਇੱਕ ਬੋਲੀ ਨੂੰ ਛੱਡ ਕੇ ਰਣਦੀਪ ਵਿੱਚ ਕੋਈ ਕਮੀ ਨਹੀਂ ਸੀ। ਜਿਵੇਂ ਹੀ ਉਸ ਦੀ ਮਾਂ ਉਸ ਨੂੰ ਲੈਣ ਲਈ ਅੰਦਰ ਆਈ, ਰਣਦੀਪ ਦਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗ ਪਿਆ। ਉਸਦੇ ਬਿਨਾਂ ਬੋਲੇ ਹੀ ਉਸਦੀ ਮਾਂ ਚਿਹਰਾ ਦੇਖ ਸਮਝ ਗਈ ਤੇ ਉਸਦੇ ਸਿਰ ਉੱਪਰ ਹੱਥ ਫੇਰਦੇ ਕਿਹਾ, ਘਬਰਾ ਨਾ ਧੀਏ, ਤੇਰੇ ਨਾਲ ਆਂ ਅਸੀਂ ਸਾਰੇ। ਬਸ ਹੁਣ ਤੂੰ ਪਹਿਲਾਂ ਜਾ ਚਾਹ ਮੇਜ਼ ਉੱਪਰ ਰੱਖ ਦਵੀਂ ਤੇ ਸਾਰਿਆਂ ਦੇ ਪੈਰੀਂ ਹੱਥ ਲਗਾ ਦਵੀਂ, ਠੀਕ ਹੈ? ਰਣਦੀਪ ਨੇ ਹਾਂ ਵਿੱਚ ਸਿਰ ਹਿਲਾਇਆ। ਰਣਦੀਪ ਜਿਵੇਂ ਹੀ ਬਾਹਰ ਆਈ, ਰਾਜੂ ਉਸ ਨੂੰ ਦੇਖਦਾ ਹੀ ਰਹਿ ਗਿਆ। ਇੱਕ ਪਲ ਲਈ ਰਾਜੂ ਨੂੰ ਇੰਜ ਲੱਗਿਆ ਜਿਵੇਂ ਅਸਮਾਨੋਂ ਕੋਈ ਪਰੀ ਉੱਤਰ ਉਸ ਦੇ ਸਾਹਮਣੇ ਆ ਗਈ ਹੋਵੇ। ਰਣਦੀਪ ਦੀ ਸਾਦਗੀ ਤੇ ਸੁੰਦਰਤਾ ਨੂੰ ਦੇਖ ਤਾਂ ਮਲਕੀਤ ਤੇ ਚਰਨੋਂ ਵੀ ਹੱਕੀਆਂ ਬੱਕੀਆਂ ਰਹਿ ਗਈਆਂ। ਆਪਣੀ ਮਾਂ ਦੇ ਦੱਸੇ ਅਨੁਸਾਰ ਰਣਦੀਪ ਨੇ ਪਹਿਲਾਂ ਚਾਹ ਵਾਲੀ ਟਰੇ ਮੇਜ਼ ਉੱਪਰ ਰੱਖੀ, ਫਿਰ ਸਭ ਦੇ ਪੈਰੀਂ ਹੱਥ ਲਗਾਏ। ਮਲਕੀਤ ਨੇ ਰਣਦੀਪ ਨੂੰ ਆਪਣੇ ਕੋਲ ਹੀ ਬਿਠਾ ਲਿਆ। ਮਲਕੀਤ ਉਸ ਦੇ ਸਿਰ ਉੱਪਰ ਹੱਥ ਰੱਖਦਿਆਂ ਕਿਹਾ, ਜਿਵੇਂ ਸੁਣਿਆ ਸੀ ਉਹਦੇ ਨਾਲੋਂ ਵੀ ਜ਼ਿਆਦਾ ਸੋਹਣੀ ਹੈ, ਜਿਵੇਂ ਜਮਾਂ ਚੰਨ ਦਾ ਟੁਕੜਾ ਹੋਵੇ। ਚਰਨੋਂ ਬੋਲੀ, ਤੇ ਹੋਰ, ਆਪਣੇ ਰਾਜੂ ਨਾਲ ਖੜੀ ਤਾਂ ਹੋਰ ਵੀ ਜ਼ਿਆਦਾ ਸੋਹਣੀ ਲੱਗਣਾ ਇਹਨੇ। ਰਣਦੀਪ ਨੇ ਸ਼ਰਮਾ ਕੇ ਨੀਵੀਂ ਪਾ ਲਈ। ਮਲਕੀਤ ਨੇ ਕਿਹਾ, ਤੂੰ ਵੀ ਬੋਲ ਧੀਏ ਆਪਣੇ ਬਾਰੇ ਕੁਛ। ਮੇਰੀ ਘਰ ਦੀ ਨੂੰਹ ਬਣਨਾ ਚਾਹੇਂਗੀ ਤੂੰ? ਇਹ ਸੁਣ ਘਰ ਦੇ ਸਾਰੇ ਮੈਂਬਰ ਹੈਰਾਨ ਹੁੰਦੇ ਇੱਕ ਦੂਜੇ ਵੱਲ ਦੇਖਣ ਲੱਗ ਪਏ। ਇਹ ਦੇਖ ਚਰਨੋਂ ਵੀ ਘਬਰਾ ਗਈ। ਮਲਕੀਤ ਦੇ ਇੱਕ ਸਵਾਲ ਨੇ ਚਰਨੋਂ ਨੂੰ ਇੱਕ ਪਲ ਲਈ ਬੌਂਦਲਾ ਕੇ ਰੱਖ ਦਿੱਤਾ। ਦੰਦ ਕੱਢਦੀ ਹੋਈ ਬੋਲੀ, ਕੁੜੀ ਤਾਂ ਵਾਲਿਓ ਸ਼ਰਮੀਲੀ ਐ। ਰਣਦੀਪ ਦਾ ਦਿਲ ਵੀ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਉਸਨੇ ਮਸਾਂ ਸੰਗਦੀ ਸੰਗਦੀ ਨੇ ਹਾਂ ਵਿੱਚ ਸਿਰ ਹਿਲਾਇਆ। ਚਰਨੋਂ ਝੱਟ ਮੌਕਾ ਵਿਚਾਰਦੀ ਬੋਲੀ, ਲਓ ਜੀ, ਕੁੜੀ ਨੇ ਵੀ ਕਰਤੀ ਹਾਂ, ਕਰੋ ਮੂੰਹ ਮਿੱਠਾ ਤੇ ਪਾਓ ਸ਼ਗਨ। ਕਿਉਂ ਦੀਦੀ, ਠੀਕ ਕਿਹਾ ਨਾ ਮੈਂ? ਮਲਕੀਤ ਦੇ ਮੂੰਹ ਵੱਲ ਤੱਕਦੀ ਹੋਈ ਬੋਲੀ। ਮਲਕੀਤ ਬੋਲੀ, ਹਾਂ ਹਾਂ, ਕਿਉਂ ਨਹੀਂ। ਇੰਨਾ ਕਹਿੰਦਿਆਂ ਹੀ ਚਰਨੋਂ ਨੇ ਮੇਜ਼ ਤੇ ਪਈ ਬਰਫੀ ਦਾ ਟੁਕੜਾ ਚੱਕ ਰਣਦੀਪ ਦੇ ਮੂੰਹ ਵਿੱਚ ਪਾ ਦਿੱਤਾ। ਗੱਲ ਹਾਸੀ ਮਜ਼ਾਕ ਵਿੱਚ ਹੀ ਟਲ ਗਈ। ਚਰਨੋਂ ਨੇ ਕਿਸੇ ਨੂੰ ਕੁਝ ਬੋਲਣ ਦਾ ਮੌਕਾ ਹੀ ਨਹੀਂ ਦੇਣ ਦਿੱਤਾ। ਜਦੋਂ ਵੀ ਮਲਕੀਤ ਕੁਝ ਪੁੱਛਣ ਲੱਗਦੀ, ਉਹ ਝੱਟ ਪਹਿਲੀਆਂ ਵਿੱਚ ਆਪ ਹੀ ਬੋਲਣ ਲੱਗ ਜਾਂਦੀ। ਕੋਲ ਬੈਠੀ ਚਰਨੋਂ ਰਣਦੀਪ ਦੀਆਂ ਸਿਫਤਾਂ ਦੇ ਪੁੱਲ ਬੰਨਣੋਂ ਹੀ ਨਾ ਥੱਕੀ। ਮੱਖਣ ਵੀ ਜਲਦ-ਜਲਦ ਤੋਂ ਸ਼ਗਨ ਪਵਾ ਦੇਣ ਵਿੱਚ ਹੱਥ ਪੈਰ ਮਾਰ ਰਿਹਾ ਸੀ। ਦੋਨਾਂ ਜੀਆਂ ਨੇ ਕਹਿ ਕਵਾ ਕੇ ਮੁੰਡੇ ਕੁੜੀ ਨੂੰ ਬਿਠਾ ਸ਼ਗਨ ਪਵਾ ਦਿੱਤਾ। ਦੋਨੇ ਪਰਿਵਾਰ ਵਾਲੇ ਬੜੇ ਖੁਸ਼ ਸਨ। ਇੱਕ ਦੂਜੇ ਨੂੰ ਗਲ ਲੱਗ ਵਧਾਈਆਂ ਦੇਣ ਲੱਗੇ। ਮਲਕੀਤ ਚੰਨ ਵਰਗੀ ਨੂੰਹ ਪਾ ਕੇ ਬੜੀ ਖੁਸ਼ ਸੀ। ਰਾਜੂ ਵੀ ਜਿੰਨੇ ਵਾਰ ਉਸ ਨੂੰ ਦੇਖਦਾ, ਓਨੇ ਵਾਰ ਹੀ ਆਪਣਾ ਦਿਲ ਉਸ ਤੋਂ ਹਾਰ ਬੈਠਦਾ। ਦੋਨਾਂ ਦੀ ਜੋੜੀ ਬੜੀ ਸੋਹਣੀ ਲੱਗ ਰਹੀ ਸੀ।
ਸ਼ਗਨ ਮਗਰੋਂ ਫਿਰ ਸਾਰਿਆਂ ਨੂੰ ਰੋਟੀ ਪਾਣੀ ਖਵਾਇਆ ਗਿਆ। ਖਾਣ ਪੀਣ ਵਿੱਚ ਵਧੀਆ ਆਈਟਮਾਂ ਬਣਾਈਆਂ ਗਈਆਂ ਸਨ। ਸੁਰਜਨ ਸਿੰਘ ਤਾਂ ਇਹੋ ਜਿਹਾ ਖਾਨਦਾਨ ਪਾ ਕੇ ਬਾਗੋ ਬਾਗ ਹੋਇਆ ਫਿਰਦਾ ਸੀ। ਸ਼ਗਨ ਸ਼ੁਗਨ ਦੀ ਰਸਮ ਖਤਮ ਕਰ ਰੋਟੀ ਪਾਣੀ ਖਾ ਵਿਦਾ ਹੋ ਘਰ ਜਾਣ ਲਈ ਗੱਡੀ ਵਿੱਚ ਬੈਠ ਗਏ। ਸਾਰੇ ਰਾਹ ਸਾਰੇ ਵਧੀਆ ਗੱਲਾਂ ਮਾਰਦੇ ਗਏ। ਮਲਕੀਤ ਬੋਲੀ, ਕੁੜੀ ਤਾਂ ਬਾਹਲੀ ਸਾਊ ਲੱਗਦੀ ਐ, ਕਿਵੇਂ ਨੀਵੀਂ ਪਾਈ ਬੈਠੀ ਰਹੀ, ਮੈਂ ਤਾਂ ਬੋਲਦੀ ਹੀ ਨਹੀਂ ਦੇਖੀ। ਰਾਜੂ ਨੇ ਕਿਹਾ, ਹੋਰ ਮੰਮੀ, ਦਲੀਪ ਵੀ ਹੈ ਨਹੀਂ ਸੀ ਨਾਲ, ਮੇਰੀ ਤਾਂ ਇਕੱਲੇ ਦੀ ਹਿੰਮਤ ਹੀ ਨਹੀਂ ਪਈ ਗੱਲ ਕਰਨ ਦੀ। ਮਨ ਵਿੱਚ ਸੋਚਦਾ ਹੋਇਆ ਮੁਸਕਰਾਉਣ ਲੱਗਾ। ਚਰਨੋਂ ਨੇ ਕਿਹਾ, ਇਹੀ ਤਾਂ ਧੀ ਪੁੱਤ ਦੇ ਸੰਸਕਾਰ ਹੁੰਦੇ ਨੇ। ਨਹੀਂ ਅੱਜ ਕੱਲ੍ਹ ਦੀਆਂ ਤਾਂ ਸੌ ਸੌ ਨਖਰੇ ਕਰਦੀਆਂ, ਨਾ ਸੱਸ ਦੇਖਣ ਨਾ ਸਹੁਰਾ, ਚਪਰ ਚੜ੍ਹ ਬੋਲਦੀਆਂ। ਵੱਡਿਆਂ ਦੀ ਤਾਂ ਕੋਈ ਸ਼ਰਮ ਲਿਹਾਜ਼ ਹੀ ਨਹੀਂ ਰਹੀ। ਤੁਹਾਨੂੰ ਤਾਂ ਸੌਖਾ ਮਿਲ ਗਿਆ ਰਿਸ਼ਤਾ। ਸੁਰਜਨ ਬੋਲਿਆ, ਸਹੀ ਗੱਲ ਹੈ, ਇਹੋ ਜਿਹਾ ਪਰਿਵਾਰ ਸੁੱਖ ਨਾਲ ਮਿਲਦਾ। ਆਪੇ ਜਦੋਂ ਇੱਕ ਵਾਰ ਆਪਣੇ ਘਰ ਆ ਗਈ, ਆਪਣੇ ਵਿੱਚ ਘੁਲਣ ਮਿਲਣ ਲੱਗ ਜਾਊ। ਗੱਲਾਂ ਕਰਦੇ ਕਰਦੇ ਆਪਣੇ ਪਿੰਡ ਪਹੁੰਚ ਗਏ। ਗੱਡੀ ਦੇਖ ਬਸੰਤੀ ਨੂੰ ਸ਼ੱਕ ਸੀ ਕਿ ਕੋਈ ਨਾ ਕੋਈ ਖਿਚੜੀ ਤਾਂ ਜ਼ਰੂਰ ਪੱਕ ਰਹੀ ਹੈ। ਚਰਨੋਂ ਕੱਲੀ ਕੱਲੀ ਮੁੰਡੇ ਦਾ ਸ਼ਗਨ ਪਾ ਆਈ ਤੇ ਮੈਨੂੰ ਮਿਠਾਈ ਵੀ ਨਹੀਂ ਦੇਣ ਆਈ। ਊਂ ਤਾਂ ਬੜੀ ਚਾਚੀ ਕਰਦੀ ਰਹਿੰਦੀ ਹੈ ਤੇ ਹੁਣ ਖੁਸ਼ੀ ਦੇ ਮੌਕੇ ਯਾਦ ਵੀ ਕਰਨਾ ਜ਼ਰੂਰੀ ਨਹੀਂ ਸਮਝਿਆ। ਕੋਈ ਨਾ, ਮੈਂ ਪੁੱਛੂ ਇਹਨੂੰ ਤਾਂ ਕਦੇ। ਮਨ ਹੀ ਮਨ ਸੋਚਦੀ ਹੋਈ ਘਰ ਮੂਹਰ ਦੀ ਦੋ ਵਾਰ ਗੇੜੇ ਕੱਢ ਕੇ ਗਈ। ਬਸੰਤੀ ਤੋਂ ਜ਼ਿਆਦਾ ਚਿਰ ਰਿਹਾ ਨਾ ਗਿਆ। ਦੋਸਤੋ, ਤੁਸੀਂ ਸੁਣੀ ਕਹਾਣੀ ਕਰਮਾਂ ਵਾਲੀ ਭਾਗ ਦੂਜਾ। ਸਾਨੂੰ comment ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਇਸ ਦਾ ਅਗਲਾ ਭਾਗ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ ਵਿੱਚ।